ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ ਆਪਣਾ ਇਕੱਤੀ ਅਗਸਤ ਨੂੰ ਆਪਾਂ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਬਈ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਕਰਨਾ। ਸੋ ਦੋਸਤੋ, ਜਿਹੜਾ ਕਿ ਇੱਥੇ ਖਨੌਰੀ ਬਾਰਡਰ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਇਕੱਠ ਕੀਤਾ, ਅਸੀਂ ਬਲਾਕ ਮਹਿਲਕਲਾਂ ਕੰਨੀਓਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਵਧਾਈ ਦੇ ਪਾਤਰ ਹੋ ਤੁਸੀਂ। ਸੋ ਦੋਸਤੋ, ਜਿਵੇਂ ਕਿ ਅੱਜ ਉੱਥੇ ਸਟੇਜ ਵੀ ਚੱਲੀ ਆਪਣੀ, ਸਾਰਾ ਕੁਝ ਦੇਖਿਆ ਤੁਸੀਂ, ਆਪਣੇ ਆਗੂ ਸਾਹਿਬਾਨ ਬੋਲੇ। ਸੋ ਭਰਾਵੋ, ਮੋਰਚਾ ਸਿਖਰ ਦੇ ਉੱਪਰ ਪਹੁੰਚਿਆ ਹੋਇਆ, ਜਿੱਤ ਵੱਲ ਵਧਿਆ ਹੋਇਆ। ਆਪਾਂ ਪਿੰਡਾਂ ਦੇ ਵਿੱਚੋਂ ਨਿਕਲੀਏ, ਪਿੰਡਾਂ ਦੇ ਵਿੱਚੋਂ ਨਿਕਲ ਕੇ ਮੋਰਚੇ ਨੂੰ ਮਜ਼ਬੂਤ ਕਰੀਏ। ਅੱਜ ਵੀ ਜਿਹੜਾ ਕਿ ਆਪਣੇ ਤੇਰਾਂ ਫਰਵਰੀ ਤੋਂ ਲੈ ਕੇ ਮਹਿਲਕਲਾਂ ਬਲਾਕ ਦੀ ਇੱਥੇ ਹਾਜ਼ਰੀ ਆ ਜਾਂ ਕਿਸੇ ਵੀ ਕੰਮ ਦੇ ਵਿੱਚ ਮਹਿਲਕਲਾਂ ਬਲਾਕ ਮੋਹਰੀ ਆ। ਅੱਜ ਵੀ ਸਾਡੇ ਇੱਥੇ ਦੇਖਣ ਪਏ ਆ, ਇੱਧਰ ਏਸੀ ਲੱਗਿਆ ਦਰਸ਼ਨ ਸਿੰਘ ਗੰਗੋਰ ਜੀ, ਉਧਰ ਜੱਗੀ ਗੰਗੋਰ ਬੈਠਾ, ਪ੍ਰਦੀਪ ਜੀ ਬੈਠਾ ਸਾਡੇ ਖਿਆਲੀ ਤੋਂ, ਇੱਧਰ ਬਲਜੀਤ ਜੀ ਖਿਆਲੀ ਤੋਂ, ਉਹ ਥੰਮੇ ਵੀਰ ਸਾਡਾ ਗੰਗੋਰਾ ਤੋਂ ਸੁੱਤਾ ਪਿਆ। ਜਿਹੜਾ ਇਹਦੇ ਨਾਲ ਤੁਸੀਂ ਦੇਖਦੇ ਹੋ ਹਰੀ ਚਾਦਰ ਲੱਗੀ ਹੋਈ ਆ, ਉਹ ਪਰਲਾ ਰੈਣ ਬਸੇਰਾ ਵੀ ਆਪਣਾ। ਹੁਣ ਉਹਨਾਂ ਦੀ ਤਾਂ ਫੋਟੋਆਂ ਤੁਹਾਨੂੰ ਕੀ ਦਿਖਾਉਣੀਆਂ ਨੇ। ਉਸ ਤੋਂ ਬਾਅਦ ਇੱਧਰ ਜਿਹੜਾ ਆਪਣਾ ਆਹ ਗੇਟ ਆ, ਇਹਦੇ ਬਾਹਰ ਸਾਹਮਣੇ ਆਪਣਾ ਲੰਗਰ ਆ, ਲੰਗਰ ਦੇ ਵਿੱਚ ਹੀ ਦੋ ਬੰਦੇ ਪਏ ਆ। ਸੋ ਭਰਾਵੋ ਦੇਖੋ, ਸਿਲੰਡਰ ਵਗੈਰਾ, ਏਸੀ ਲੱਗਿਆ ਹੋਇਆ ਭਰਾਵੋ, ਇੱਥੇ ਪੱਖੇ ਚੱਲਦੇ ਆ ਉੱਪਰ ਸੱਤ ਵਾਲੇ ਕੀ। ਸੋ ਭਰਾਵੋ, ਹੁਣ ਆਪਾਂ ਨੂੰ ਘਰੇ ਬੈਠਣ ਦੀ ਲੋੜ ਨਹੀਂ ਹੈਗੀ। ਇਹਦੇ ਵਿੱਚ ਅੱਜ ਸਾਫ਼ ਜੱਗ ਜ਼ਾਹਿਰ ਹੋ ਚੁੱਕਿਆ। ਪਿਛਲੇ ਦਿਨ ਵਿੱਚ ਆਪਣੇ ਆਗੂ ਸਾਹਿਬਾਨਾਂ ਨੂੰ ਜਿਹੜੀਆਂ ਤਾਮਿਲਨਾਡੂ ਦੇ ਵਿੱਚ ਮਹਾ ਪੰਚਾਇਤਾਂ ਕਰਨੀਆਂ ਸੀਗੀਆਂ ਤੇ ਡਰਦੀ ਸਰਕਾਰ ਨੇ ਉਹਨਾਂ ਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ। ਕਹਿੰਦੇ ਵੀ ਸ੍ਰੀ ਸਾਹਿਬ ਲਾਹ ਕੇ ਚੜ੍ਹੋ ਤੁਸੀਂ, ਪਰ ਉਹਨਾਂ ਨੇ ਕਿਹਾ ਵੀ ਠੀਕ ਆ, ਇਹ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਬਖਸ਼ੀ ਹੋਈ ਦਾਤ ਆ ਸਾਨੂੰ, ਬਈ ਅਸੀਂ ਇਹ ਤਾਂ ਨਹੀਂ ਲਾਵਾਂਗੇ, ਆਪਦਾ ਪ੍ਰੋਗਰਾਮ ਰੱਦ ਕਰਾਂਗੇ। ਸੋ ਭਰਾਵੋ, ਸਰਕਾਰਾਂ ਹਿੱਲੀਆਂ ਪਈਆਂ ਨੇ, ਡਰੀਆਂ ਪਈਆਂ ਨੇ। ਹੁਣ ਜਿਹੜਾ ਵੀ ਅਸੀਂ ਤਾਂ ਇਹ ਕਹਿੰਦੇ ਹਾਂ, ਹਰ ਉਹ ਸਟੇਜਾਂ ਦੇ ਉੱਪਰੋਂ ਜਿਹੜਾ ਆਪਣੇ ਮੂਹਰੇ ਨਾਂ ਦੇ ਨਾਂ ਕਿਸਾਨ ਲਾਉਂਦਾ, ਸੋ ਭਰਾਵੋ ਘਰਾਂ ਚੋਂ ਨਿਕਲੋ। ਜਦੋਂ ਪਹਿਲਾਂ ਵੀ ਮਹਾ ਪੰਚਾਇਤਾਂ ਕੀਤੀਆਂ ਨੇ ਆਪਾਂ, ਉਦੋਂ ਵੀ ਆਪਾਂ ਸਟੇਜਾਂ ਤੋਂ ਬੋਲਿਆ ਬਈ ਲੜਾਈ ਭਾਈ ਦੇਖਾਂਗੇ, ਜਦੋਂ ਲੜਾਈ ਲੜਨੀ ਕਿਹਦੇ ਹਿੱਸੇ ਆਊਗੀ। ਸੋ ਦੋਸਤੋ, ਲੜਾਈ ਆਪਣੇ ਹਿੱਸੇ ਆਈ ਆ। ਹੁਣ ਜਿਹੜੇ ਸਾਡੇ ਕਿਸਾਨ ਭਰਾ ਘਰਾਂ 'ਚ ਬੈਠੇ ਆ, ਨਿਕਲੋ ਘਰਾਂ 'ਚੋਂ ਬਾਹਰ, ਜ਼ਮੀਰਾਂ ਜਾਗੋ ਜਗਾਓ ਆਪਣੀਆਂ। ਸੋ ਭਰਾਵੋ, ਫਸਲਾਂ, ਨਸਲਾਂ, ਜ਼ਬਾਨੀ ਨੂੰ ਅਤੇ ਜ਼ਮੀਨਾਂ ਨੂੰ ਆਪਣੇ ਨੂੰ ਬਚਾਉਣਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿ ਕਾਰਪੋਰੇਟ ਤੁਹਾਡੀਆਂ ਜ਼ਮੀਨਾਂ ਹੜੱਪ ਜਾਣਗੇ। ਸੋ ਭਰਾਵੋ, ਆਰ ਪਾਰ ਦੀ ਲੜਾਈ ਆ, ਚੜ੍ਹਦੀ ਕਲਾ ਦੇ ਵਿੱਚ ਮੋਰਚਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੋਰਚਾ ਜਿੱਤਾਂਗੇ ਤੇ ਝੰਡੇ ਦੇ ਵਿੱਚ ਕੈੜਾ ਡੰਡਾ ਪਾ ਕੇ ਰੱਖਿਆ ਕਰੋ। ਸੋ ਸਾਰੇ ਭਰਾਵਾਂ ਨੂੰ ਅਸੀਂ ਅਪੀਲ ਕਰਦੇ ਹਾਂ, ਜਿਹੜਾ ਕਿ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਖਨੌਰੀ ਬਾਰਡਰ ਤੇ ਇਕੱਠ ਹੋਇਆ, ਅਸੀਂ ਮਹਿਲਕਲਾਂ ਬਲਾਕ ਦੀ ਟੀਮ ਕੰਨੀਓਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਵਧਾਈ ਦੇ ਪਾਤਰੋਂ। ਅੱਗੇ ਵੀ ਜਿਹੜੀ ਵੀ ਆਪਣੀ ਕਾਲ ਆਉਂਦੀ ਆ, ਸੋ ਭਰਾਵੋ ਆਪਾਂ ਡੱਲੇਵਾਲ ਸਾਹਿਬ ਦੀ ਕਾਲ ਤੇ ਫੁੱਲ ਚੜਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।